ਕੱਚੀ ਗੱਲ ਜੀ ਅੱਜ ਬੜੇ ਹੀ ਉਤਕਾਈ ਕਰ ਹੈ ਕਿ ਕੱਲ੍ਹ ਦੇਰ ਰਾਤ ਸਾਡੇ ਸਰਹਾਲਾ ਪੇਟੜ ਦੇ ਤਲੰਸਰ ਜੀ ਬਦਲ ਕੇ ਮਾਰਦੇ ਹੈ ਬਹੁਤ ਘਰੂ ਕੋ ਇਸ ਨੇ ਇੱਕ ਦੂ ਵਾਰੀ ਰੁਪਿਆ ਔਰ ਵੀ ਕਈ ਹਰਕਤਾਂ ਕਰਦੇ ਸੰ ਜਿਹੜਾ ਮੈਂ ਸਮਝਦਾ ਹੈ ਕਿ ਇਨਸਾਨੀਅਤ ਨੂੰ ਬਸ ਤੇ ਠੀਕ ਨੇ ਇੱਕ ਸਿਆਣੇ ਬਜ਼ੁਰਗ ਜੇਸ ਨੌਜਵਾਨ ਨੂੰ ਰੋਕਿਆ ਉਹਦਾ ਬਾਪ ਇੱਜਾ ਕਿ ਮੈਂ ਸਮਝਦਾ ਬੀਫੂ ਕਹਿ ਲਾਂ ਤੇ ਛੋਟਾ ਲਵਜ ਹੋਊਗਾ ਇੰਨਾ ਅਹੰਕਾਰੀ ਇਨਸਾਨ ਕਿ ਆਪਦੇ ਬੱਚੇ ਨੂੰ ਇਹ ਕਹਿਣ ਦੀ ਜਗ੍ਹਾ ਕਿ ਭਾਈ ਤੂੰ ਗਲਤ ਸੀ ਉਹਦੀ ਜਗ੍ਹਾ ਬੱਚੇ ਨੂੰ ਨਾਲ ਲੈ ਕੇ ਸਰਦਾਰ ਭਗਵੰਤ ਸਿੰਘ ਜੀ ਦੇ ਨੰਬਰਦਾਰ ਸਾਹਿਬ ਦੇ ਘਰ ਆਇਆ ਉਹਦੀ ਘਰ ਦੀ ਉਹਦੀ ਨੌ ਦੇ ਅੱਗੇ ਉਸ ਗੁਰਸਿੱਖ ਅਮਰੇਧਾਰੀ ਸਿੰਘ ਨੂੰ ਪੰਜ ਸੱਤ ਗੋੜੀਆਂ ਮਾਰੀਆਂ ਇੱਕ ਮੱਥੇ 'ਚ ਮਾਰੀ 5 36 ਚ ਮਾਰੀ ਤੇ ਉਹਦੀ ਮੌਕੇ 'ਚ ਬਹੁਤ ਹੁਕਮ। ਸਤ ਸੰਗਤ ਜੀ ਅੱਜ ਮੈਂ ਜਿੱਥੇ ਬੜੇ ਦੁਖੀ ਹਿਰਦੇ ਨਾਲ ਇਹ ਗੱਲ ਸਾਂਝੀ ਕਰ ਰਿਹਾ ਕਿ ਜੇ ਇਸ ਇਨਸਾਨ ਨੂੰ ਮੈਂ ਕੁਝ ਦਿਨ ਪਹਿਲਾਂ ਹੀ ਮਿਲਿਆ ਸੀ ਅੱਜ ਉਹ ਇਸ ਪਾਣੀ ਸੰਸਾਰ 'ਚ ਨਹੀਂ। ਮਗਰ ਕੀ ਇਸ ਕਿਸਮ ਦੀ ਡਰਾ ਗਰਾਵਟ ਸੰਸਾਰੀ ਸਾਡੀ ਕਦਰਾਂ ਕੀਮਤਾਂ 'ਚ ਥੋੜਾ ਸੋਚਣਾ ਪੈਣਾ, ਵਿਚਾਰਨਾ ਪੈਣਾ ਔਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹੂੰਗਾ ਕਿ ਸਕੂਲਾਂ ਦੇ ਬਾਹਰ, ਹਸਪਤਾਲਾਂ ਦੇ ਬਾਹਰ ਜਾਂ ਜਿੱਥੇ ਕੋਈ ਇਹ ਪਬਲਿਕ ਪਲੇਸਿਸ ਉਥੇ ਚੌਕਸੀ ਪੈਰਵਾਈ ਬਤਾਓ ਕਿਉਂਕਿ ਪਿਛਲੇ ਕੁਝ ਦਿਨਾਂ ਚ ਮਜੀਠੇ ਹਲਕੇ ਚਈ ਬੈਂਕ ਦੀ ਡਕੈਤੀ ਹੋਲੀ ਸ਼ਰੀਆਮ ਦਿਨ ਦਿਹਾੜੇ ਘਰ ਦੇ ਅੰਦਰ ਵੜ ਕੇ ਕਤਲ ਕਰ ਦੇਣਾ ਇਹ ਲਾਅ ਐਂਡ ਆਰਡਰ ਵਾਸਤੇ ਬੜਾ ਹੀ ਚਿੰਤਾ ਦਾ ਵਿਸ਼ਾ ਹੈ ਹਾਂ ਇੱਕ ਗੱਲ ਮੈਂ ਜ਼ਰੂਰ ਕਰੂੰਗਾ ਕਿ ਮੈਨੂੰ ਜੋ ਹੁਣ ਪਤਾ ਲੱਗ ਰਿਹਾ ਹੈ ਕਿ ਜਿਨ੍ਹਾਂ ਲੋਕਾਂ ਨੇ ਇਹ ਕਤਲ ਕੀਤਾ ਧਾਸ ਦੀ ਪੁਲਿਸ ਦੇ ਪ੍ਰਸ਼ਾਸਨ ਸੀਨੀਅਰ ਅਧਿਕਾਰੀਆਂ ਨਾਲ ਗੱਲ ਹੋਈ ਸੀ ਉਨ੍ਹਾਂ ਨੇ ਐਂਡ ਚੁਸਤੀ ਵਿਖਾਉਂਦਿਆਂ ਹੋਇਆਂ ਬੜੀ ਛੇਤੀ ਜੋ ਮੈਨੂੰ ਪਤਾ ਲੱਗਿਆ ਇਹ ਬੰਦੇ ਕਾਬੂ ਕਰ ਲਏ ਗਏ ਆ ਜਾਂ ਕੁਝ ਰਹਿ ਗਿਆ ਕਾਬੂ ਹੋ ਜਾਣੇ ਆ ਮਗਰ ਜਦ ਤੱਕ ਇਹ ਸਾਰੇ ਅਰੈਸਟ ਨਹੀਂ ਹੋ ਜਾਂਦੇ ਪਰਿਵਾਰ ਦਾ ਜਿਵੇਂ ਇਹ ਮੰਨ ਹੈ ਕਿ ਜਦੋਂ ਇਹ ਅਰੈਸਟ ਹੋ ਜਾਣ ਉਸ ਤੋਂ ਬਾਅਦ ਹੀ ਉਹ ਫਿਰ ਸਰਦਾਰ ਭਗਵੰਤ ਸਿੰਘ ਜੀ ਦਾ ਸੰਸਕਾਰ ਕਰਨਗੇ ਸੋ ਮੈਂ ਚਾਹੂੰਗਾ ਕਿ ਕੁੱਲ ਇਮੀਡੀਏਟਲੀ ਜਿੱਥੇ ਪਰਿਵਾਰ ਤੋਂ